ਅੱਜਕੱਲ੍ਹ ਲੋਕਾਂ ਦਾ ਲਾਈਫ ਸਟਾਈਲ ਬਹੁਤ ਸਟ੍ਰੈਸਫੁਲ ਹੋ ਗਿਆ ਹੈ। ਲਗਾਤਾਰ ਸਕਰੀਨ ਦੇਖਦੇ ਹੁੰਦੇ ਹਾਂ ਆਪਾਂ ਤੇ ਇਸ ਦੇ ਨਾਲ ਹੀ ਇੱਕ ਮਿੰਟ ਵੀ ਫੋਨ ਤੋਂ ਦੂਰ ਨਹੀਂ ਰਹਿੰਦੇ, ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਕਰੀਨ ਦੇਖਣਾ ਸਾਡੇ ਦਿਮਾਗ ਤੇ ਸਾਡੇ ਸਰੀਰ ਤੇ ਬਹੁਤ ਗਹਿਰਾ ਅਸਰ ਪਾਉਂਦਾ ਹੈ। ਸਿਰ ਦਰਦ ਹੋਣਾ ਆਮ ਗੱਲ ਅੱਜਕੱਲ੍ਹ ਹੋ ਗਈ ਹੈ। ਕਈ ਵਾਰ ਸਿਰ ਦਰਦ ਕਾਰਨ ਬਹੁਤ ਜ਼ਿਆਦਾ ਖਿਝ ਚੜ੍ਹਨ ਲੱਗ ਜਾਂਦੀ ਹੈ ਤੇ ਅਜਿਹੇ ਹਾਲਾਤਾਂ ਦੇ ਵਿੱਚ ਅਸੀਂ ਤੁਰੰਤ ਰਾਹਤ ਪਾਉਣ ਦੇ ਲਈ ਅਕਸਰ ਪੇਨ ਕਿਲਰਸ ਲੈ ਲੈਂਦੇ ਹਾਂ। ਪਰ ਕੀ ਤੁਸੀਂ ਜਾਣਦੇ ਹੋ ਕਿ ਦਰਦ ਨਿਵਾਰਕ ਦਵਾਈਆਂ ਸਰੀਰ ਨੂੰ ਕਈ ਤਰ੍ਹਾਂ ਦੇ ਨੁਕਸਾਨ ਪਹੁੰਚਾਉਂਦੀਆਂ ਨੇ? ਅੱਜ ਤੁਹਾਨੂੰ ਅਸੀਂ ਸਿਰ ਦਰਦ ਤੋਂ ਬਚਣ ਦੇ ਲਈ ਕੁਝ ਖਾਸ ਨੁਸਖੇ ਵੀ ਦੱਸਾਂਗੇ ਤੇ ਇਸ ਦੇ ਨਾਲ ਇਹ ਵੀ ਦੱਸਾਂਗੇ ਕਿ ਪੇਨ ਕਿਲਰਸ ਲੈਣ ਦੇ ਤੁਹਾਡੇ ਸਰੀਰ ਤੇ, ਤੁਹਾਡੇ ਦਿਮਾਗ ਤੇ, ਤੁਹਾਡੀ ਬਾਡੀ ਤੇ ਕੀ ਨੁਕਸਾਨ ਹੋ ਰਹੇ ਨੇ। ਡਾਕਟਰਾਂ ਦਾ ਮੰਨਣਾ ਹੈ ਕਿ ਸਿਰ ਦਰਦ ਹੋਣ ਤੇ ਤੁਰੰਤ ਦਰਦ ਨਿਵਾਰਕ ਦਵਾਈਆਂ ਨਹੀਂ ਲੈਣੀ ਚਾਹੀਦੀਆਂ, ਕਿਉਂਕਿ ਇਸ ਦੇ ਨਾਲ ਕਈ ਤਰ੍ਹਾਂ ਦਾ ਨੁਕਸਾਨ ਹੋ ਸਕਦਾ ਹੈ। ਦਰਦ ਨਿਵਾਰਕ ਦਵਾਈਆਂ ਦਾ ਸੇਵਨ ਕਰਨ ਨਾਲ ਪੇਟ ਨਾਲ ਜੁੜੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਇਸ ਦੇ ਨਾਲ ਹੀ ਦਰਦ, ਸੋਜ ਅਤੇ ਹੋਰ ਕਈ ਸਮੱਸਿਆਵਾਂ ਹੋ ਸਕਦੀਆਂ ਨੇ। ਪੇਟ ਦੇ ਅਲਸਰ ਦਾ ਵੀ ਖਤਰਾ ਵੱਧ ਜਾਂਦਾ ਹੈ। ਇੰਨਾ ਹੀ ਨਹੀਂ, ਇਸ ਦਾ ਜਿਗਰ ਅਤੇ ਗੁਰਦੇ ਤੇ ਵੀ ਖਤਰਨਾਕ ਪ੍ਰਭਾਵ ਪੈਂਦਾ ਹੈ। ਇਸ ਕਾਰਨ ਇਮਿਊਨਿਟੀ ਵੀ ਕਮਜ਼ੋਰ ਹੋ ਜਾਂਦੀ ਹੈ। ਦਿਲ ਨਾਲ ਸੰਬੰਧਿਤ ਗੰਭੀਰ ਬਿਮਾਰੀਆਂ ਦਾ ਵੀ ਖਤਰਾ ਕਾਫੀ ਵੱਧ ਜਾਂਦਾ ਹੈ। ਇਸ ਨਾਲ ਕਈ ਨੁਕਸਾਨਦੇਹ ਪ੍ਰਭਾਵ ਵੀ ਹੋ ਸਕਦੇ ਨੇ। ਸਿਰ ਦਰਦ ਹੋਣ ਦੀ ਸੂਰਤ ਦੇ ਵਿੱਚ ਤੁਰੰਤ ਕਿਸੇ ਤਰ੍ਹਾਂ ਦੀ ਦਰਦ ਨਿਵਾਰਕ ਦਵਾਈ ਲੈਣ ਨਾਲ ਰਾਹਤ ਮਿਲ ਸਕਦੀ ਹੈ, ਪਰ ਲੰਮੇ ਸਮੇਂ ਦੇ ਵਿੱਚ ਇਹ ਗੰਭੀਰ ਸਮੱਸਿਆਵਾਂ ਦਾ ਕਾਰਨ ਬਣ ਸਕਦੀ ਹੈ। ਇਸ ਲਈ ਜਦੋਂ ਵੀ ਤੁਹਾਨੂੰ ਸਿਰ ਦਰਦ ਹੋਵੇ, ਤੁਹਾਨੂੰ ਤੁਰੰਤ ਦਵਾਈ ਲੈਣ ਤੋਂ ਬਚਣਾ ਚਾਹੀਦਾ ਹੈ। ਆਓ ਜਾਣਦੇ ਹਾਂ ਇਸ ਦੇ ਨੁਕਸਾਨ ਕੀ ਕੀ ਹੋ ਸਕਦੇ ਨੇ। ਸਿਰ ਦਰਦ ਤੋਂ ਰਾਹਤ ਪਾਉਣ ਦੇ ਲਈ ਜ਼ਿਆਦਾਤਰ ਲੋਕ ਤੁਰੰਤ ਦਰਦ ਨਿਵਾਰਕ ਗੋਲੀਆਂ ਲੈ ਲੈਂਦੇ ਨੇ। ਓਵਰ ਦਾ ਕਾਊਂਟਰ ਦਵਾਈਆਂ ਦਾ ਸੇਵਨ ਇੱਕ ਸੀਮਾ ਦੇ ਅੰਦਰ ਹੀ ਸੁਰੱਖਿਅਤ ਹੈ। ਪੇਨ ਕਿਲਰਸ ਜਾਂ ਕੋਈ ਦਵਾਈ ਬਹੁਤ ਜ਼ਿਆਦਾ ਜਾਂ ਬਹੁਤ ਵਾਰ ਲੈਣ ਨਾਲ ਗੰਭੀਰ ਸਮੱਸਿਆ ਹੋ ਸਕਦੀ ਹੈ। ਡਾਕਟਰ ਦੀ ਸਲਾਹ ਤੋਂ ਬਿਨਾਂ ਦਵਾਈਆਂ ਖਰੀਦਣ ਦੀ ਆਦਤ ਵੀ ਗੰਭੀਰ ਨੁਕਸਾਨ ਪਹੁੰਚਾ ਸਕਦੀ ਹੈ। ਇਸ ਦੇ ਨਾਲ ਸਰੀਰ ਦੇ ਵਿੱਚ ਕਈ ਮਾੜੇ ਪ੍ਰਭਾਵ ਪੈ ਸਕਦੇ ਨੇ। ਮੀਡੀਆ ਰਿਪੋਰਟਾਂ ਦੀ ਮੰਨੀਏ ਤਾਂ ਦਵਾਈਆਂ ਦੀ ਓਵਰਡੋਜ਼ ਪੇਟ ਦੇ ਨਰਵਸ ਸਿਸਟਮ ਅਤੇ ਸਰੀਰ ਦੀ ਪ੍ਰਤੀਰੋਧੀ ਸ਼ਕਤੀ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦੀ ਹੈ। ਇਸ ਕਾਰਨ ਪੇਟ ਨਾਲ ਜੁੜੀਆਂ ਸਮੱਸਿਆਵਾਂ ਜਿਵੇਂ ਕਿ ਦਰਦ, ਸੋਜ ਅਤੇ ਬਦਹਜ਼ਮੀ ਹੋ ਸਕਦੀ ਹੈ। ਸਿਰ ਦਰਦ ਦੇ ਦੌਰਾਨ ਬਹੁਤ ਜ਼ਿਆਦਾ ਦਰਦ ਨਿਵਾਰਕ ਦਵਾਈਆਂ ਦਾ ਸੇਵਨ ਕਰਨ ਦੇ ਨਾਲ ਲੀਵਰ ਅਤੇ ਕਿਡਨੀ ਵਰਗੇ ਅੰਦਰੂਨੀ ਅੰਗਾਂ ਤੇ ਬੁਰਾ ਪ੍ਰਭਾਵ ਪੈਂਦਾ ਹੈ। ਦਵਾਈਆਂ ਦਾ ਸੇਵਨ ਸਰੀਰ ਦੀ ਰੋਗ ਪ੍ਰਤੀਰੋਧਕ ਸਮਰੱਥਾ ਨੂੰ ਵੀ ਨਸ਼ਟ ਕਰ ਦਿੰਦਾ ਹੈ। ਦਰਦ ਦੌਰਾਨ ਬਹੁਤ ਜ਼ਿਆਦਾ ਪੇਨ ਕਿਲਰਸ ਲੈਣਾ ਗੰਭੀਰ ਬਿਮਾਰੀਆਂ ਦਾ ਤੁਹਾਨੂੰ ਸ਼ਿਕਾਰ ਬਣਾ ਸਕਦੀਆਂ ਨੇ। ਇਸ ਕਾਰਨ ਦਿਲ ਦਾ ਦੌਰਾ ਵੀ ਪੈ ਸਕਦਾ ਹੈ। ਜੇਕਰ ਤੁਸੀਂ ਅਕਸਰ ਪੇਨ ਕਿਲਰਸ ਲੈਂਦੇ ਹੋ ਤਾਂ ਇਸ ਨਾਲ ਪੇਟ 'ਚ ਅਲਸਰ ਵੀ ਹੋ ਜਾਂਦਾ ਹੈ।